ਲੁਧਿਆਣਾ ਕਮਿਸ਼ਨਰ ਦਫ਼ਤਰ ਦੇ ਬਾਹਰ ਅੱਜ ਉਸ ਵੇਲੇ ਹਾਈ ਵੋਲਟੇਜ ਡਰਾਮਾ ਹੋਇਆ, ਜਦੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਮਹਿਲਾ ਨੇ ਪੁਲਿਸ ਦੀ ਡਾਕ ਲੈ ਜਾਣ ਵਾਲੇ ਮੁਲਾਜ਼ਮ ਨੂੰ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਘੇਰ ਲਿਆ ਅਤੇ ਉਸ ਤੇ ਰੱਜ ਕੇ ਆਪਣੀ ਭੜਾਸ ਕੱਢੀ। ਇਸ ਦੌਰਾਨ ਮਹਿਲਾ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੀ ਜ਼ਮੀਨੀ ਵਿਵਾਦ ਦੇ ਚਲਦਿਆਂ ਮੁਲਾਜ਼ਮ ਦੇ ਵੱਲੋਂ ਦੂਜੀ ਪਾਰਟੀ ਨੂੰ ਫਾਇਦਾ ਪਹੁੰਚਾਉਣ ਦੇ ਲਈ ਉਹਨਾਂ ਦੇ ਦਸਤਾਵੇਜ਼ ਹੀ ਗਾਇਬ ਕਰ ਦਿੱਤੇ ਗਏ ਹਨ ਅਤੇ ਉਹ ਫੋਕਲ ਪੁਆਇੰਟ ਇਲਾਕੇ ਦੇ ਵਿੱਚ ਕੰਮ ਕਰਦਾ ਹੈ ਅਤੇ ਜਿਸ ਧਿਰ ਦੇ ਨਾਲ ਉਹਨਾਂ ਦਾ ਜ਼ਮੀਨੀ ਵਿਵਾਦ ਚੱਲਦਾ ਹੈ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਸਭ ਡਰਾਮਾ ਉਸਨੇ ਰਚਿਆ ਹੈ। ਉਹਨਾਂ ਨੇ ਕਿਹਾ ਕਿ ਉਸਨੇ ਛੇ ਲੱਖ ਰੁਪਏ ਦੀ ਠੱਗੀ ਮਾਰੀ ਹੈ, ਜਿਸ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਉਹ ਖੱਜਲ ਖੁਆਰ ਹੋ ਰਹੇ ਨੇ। ਮਹਿਲਾ ਨੇ ਕਮਿਸ਼ਨਰ ਦਫ਼ਤਰ ਦੇ ਬਾਹਰ ਮੁਲਾਜ਼ਮ ਦੇ ਪਿੱਛੇ ਪੈ ਕੇ ਉਸ ਨੂੰ ਰੱਜ ਕੇ ਗਾਲਾਂ ਕੱਢੀਆਂ ਅਤੇ ਨਾਲ ਹੀ ਕਿਹਾ ਕਿ ਉਸਨੇ ਉਹਨਾਂ ਦੇ ਨਾਲ ਠੱਗੀ ਮਾਰੀ ਹੈ। ਇਸ ਤੋਂ ਇਲਾਵਾ ਹੋਰ ਕੀ ਹੰਗਾਮਾ ਹੋਇਆ ਅਤੇ ਹੋਰ ਕੀ ਗੱਲਾਂ ਬਾਤਾਂ ਹੋਈਆਂ, ਆਓ ਸੁਣਦੇ ਹਾਂ।
ਕੀ ਨਾਮ ਹੈ ਤੁਹਾਡਾ ਪਹਿਲਾਂ ਤਾਂ? ਆਰਾਮ ਨਾਲ।
ਰਾਣੀ ਆ ਮੇਰੇ ਨਾਲ ਜੀ।
ਕਿਹੜੇ ਮਾਮਲਾ ਥਾਣੇ ਦਾ ਵਾ?
ਇਹ ਆਪਣੇ ਮੋਤੀ ਨਗਰ ਦਾ ਵਾ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਪੇਕਿਆਂ ਨੇ ਮਾਲਕਪੁਰ, ਪੇਕੇ ਵਾਲੇ ਪੇਕਿਆਂ ਨੇ ਮਾਲਕਪੁਰ ਹੈਬੋਵਾਲ ਦੇ ਥਾਣੇ ਲੱਗਦਾ ਵਾ, ਜ਼ਮੀਨ ਵੇਚੀ ਸੀਗੀ ਪੇਕਿਆਂ ਨੇ ਇੱਕ ਕਰੋੜ ਤੋਂ ਉੱਪਰ।
ਜੀ।
ਉਹਦੇ ਵਿੱਚੋਂ ਪ- ਪਿੰਡ ਕੋਟਲੀ ਨਾਨੀ ਦੇ ਭਾਣਜੇ ਤੇ ਨਾਨੀ ਦੀ ਭਾਣਜੀ ਮੇਰੇ ਗਵਾਂਢਣ ਸੀਗੀ, ਨਾਨੀ ਦੀ ਭਾਣਜੀ, ਉਹਨੇ ਠੱਗੀ ਮਾਰੀ। ਇੱਕ ਇਹ ਅਮਰ ਇਹ ਚੰਦ ਉਹਦੇ ਘਰੇ ਜਾਂਦਾ ਸੀਗਾ, ਆਪਣੀ ਚੰਦ ਆਪਣੀ ਸਹੇਲੀ ਦੇ ਘਰੇ ਜਾਂਦਾ ਸੀਗਾ, ਆਪਣੀ ਸ਼ਰੀਕੜੀ ਦੇ ਘਰੇ ਜਾਂਦਾ ਸੀਗਾ।
ਕੌਣ? ਅੱਛਾ ਜੀ। ਚੰਦ ਹੈ ਕੌਣ ਹੈ ਜੀ?
ਚੰਦ ਇਹੀ ਚੰਦ ਜੀ, ਜਿਹਨੂੰ ਜਿਹਦਾ ਆਪਾਂ ਮਗਰ ਪਏ ਹੋਏ ਆ।
ਹਾਂਜੀ। ਅੱਛਾ ਜੀ।
ਇਹਦਾ ਪੋਸਟਮੈਨ ਨਹੀਂ ਹੈ, ਡਾਕ ਡਾਕੀਆ ਨਹੀਂ ਹੈ?
ਤੇ ਇਹਨੇ ਇਹਨੇ ਆਪਣੀ ਇਹਨੇ ਕਚਹਿਰੀਆਂ ਵਿੱਚੋਂ ਈਡੀ ਚੋਰੀ ਕਰਾਈ, ਛੇ ਲੱਖ ਦੀ ਠੱਗੀ ਮਾਰੀ ਉੱਥੋਂ ਪੇਕੇ ਪੇਕੇ
ਇਹ ਮੁਲਾਜ਼ਮ ਹੈ ਜੀ?
ਨਹੀਂ ਹੈ ਕੀ ਹੈ, ਕੀ ਕੰਮ ਕੀ ਕਰਦਾ
ਦਾ।
ਕੰਮ
ਇਹ?
ਕੰਮ ਕੁਛ ਨਹੀਂ ਕਰਦਾ, ਜਨਾ ਜਨਾਨੀਆਂ ਮਗਰ ਫਿਰਦਾ ਵਾ।
ਇਹ ਮੁਲਾਜ਼ਮ ਹੈ? ਨਹੀਂ, ਸਰਕਾਰੀ ਬੰਦਾ ਵਾ?
ਨਹੀਂ, ਕੋਈ ਕੁਛ ਨਹੀਂ ਕਰਦਾ। ਫੋਕਲ ਪੈਣ ਦੀ ਨੌਕਰੀ ਸੀਗੀ, ਫੋਕਲ ਪੈਣ ਲੱਗਿਆ ਹੋਇਆ ਸੀਗਾ। ਫੋਕਲ ਪੈਣ ਵਿੱਚੋਂ ਵੀ ਇਹੀ ਕੁਛ ਹੋਇਆ ਵਾ, ਇਹਨੂੰ ਕੱਢ ਦਿੱਤਾ ਵਾ। ਫੋਕਲ ਪੈਣ ਚੋਂ ਵੀ ਕੱਢ ਦਿੱਤਾ ਵਾ। ਫੋਕਲ ਪੈਣ ਚੋਂ ਕੱਢਦਾ, ਸਾਨਿਆਂ ਚਲੇ ਗਿਆ, ਸਾਨਿਆਂ ਨੇ ਵੀ ਕੱਢਤਾ। ਮੇਰੀਆਂ ਗੁਆਂਢਣਾਂ ਨੇ ਚੋਰੀ ਕੀਤੀ, ਜਿਵੇਂ ਤੂੰ ਸਾਡੇ ਘਰ ਗੁਆਂਢਣ ਦੇ ਘਰ ਜਾਂਦਾ ਹੋ, ਐਸਾ ਚੋਰੀ ਕੀਤੀ ਹੈ ਇਹਨੇ।
ਇਹਦੀ ਕੰਪਲੇਂਟ ਲਿਖਾਈ ਹੋਈ ਹੈ ਤੁਸੀਂ?
ਲਗਾਈ ਲਗਾਈ ਸੀਗੀ ਜਿਹੜੀ ਆਪਣੇ ਮੋਤੀ ਨਗਰ ਤੇ।
ਕਿਹੜੇ ਥਾਣੇ?
ਗੱਲ- ਤੁਸੀਂ ਗੱਲ ਕਰੋ, ਤੁਸੀਂ ਤੁਸੀਂ ਪਹਿਲਾਂ ਗੱਲ।
ਅੱਛਾ।
ਬਹੁਤ ਚਿਰ ਦੀ ਬਰਬਾਦ ਕੀਤੀ ਇਹਨੇ ਮੇਰੇ ਘਰ ਵਾਲੇ ਮੁੰਡੇ ਨੂੰ ਆਏ ਬਣਾ
ਕਿੰਨੇ ਪੈਸੇ ਤੁਹਾਡੇ?
ਕਿੰਨੇ ਪੈਸੇ ਆ ਤੁਹਾਡੇ?
ਮੇਰਾ ਨੁਕਸਾਨ ਬਹੁਤ ਕੀਤਾ, ਛੇ ਲੱਖ ਦੀ ਠੱਗੀ ਮਾਰੀ ਹੈ ਇਹਨੇ।
ਕਿੰਨਾ? ਛੇ ਲੱਖ ਦੀ ਠੱਗੀ ਮਾਰੀ ਆ।
ਹਾਂ, ਮਾਲਕ ਪਰ ਮੇਰੇ ਪੇਕੇ ਆ ਮ, ਤੇ ਇਹਦੇ ਪਿੰਡ ਕੋਟਲੀ ਤੋਂ ਬੁੱਧੂ ਤੇ ਗੁੰਡੀਆਂ ਜਨਾਨੀਆਂ ਤੋਂ ਆਪਦੇ ਬੱਚੇ ਲਵਾ ਕੇ, ਜਿੱਥੇ ਮੇਰਾ ਮੁੰਡਾ ਕੰਮ ਕਰਦਾ ਸੀਗਾ, ਜਿੱਥੇ ਕੰਮ ਕਰਦਾ ਸੀ ਇਹਨੇ।
ਹਾਂਜੀ। ਤੁਹਾਡੇ ਮੁੰਡੇ ਦਾ ਕੀ ਨਾਮ ਆ?
ਮੇਰੇ ਮੁੰਡੇ ਨੂੰ ਹੈਪੀ ਤੇ ਘਰ ਵਾਲੇ ਨੂੰ ਤਾਰਾ ਨਸ਼ਾ ਕਰਵਾ ਕੇ ਮਾਰਿਆ ਇਹਨੇ, ਚਾਕੂ ਕਤਲ ਕਤਲ ਗੁਆਂਢੀਆਂ ਤੋਂ ਕਤਲ ਕਰਵਾਇਆ ਮੈंने।
ਹੈਪੀ। ਕੀ ਕੀਤਾ? ਕੀ ਮੁੰਡਾ ਮਾਰਤਾ ਜੀ?
ਮਾਂਜੀ ਮਾਰਤਾ, ਅੱਖਾਂ ਮਿਰਚਾਂ ਪਾਤੇ ਜਾਂਦੇ ਨੇ ਮਰਵਾ।
ਤੇ ਅੱਜ ਤੁਹਾਨੂੰ ਕਿੱਦਾਂ ਪਤਾ ਲੱਗਾ ਇੱਥੇ ਆਇਆ?
ਇੱਕ ਵੀ ਟੱਕਰਦਾ ਵਾ, ਚੋਰੀ ਆਉਂਦਾ ਵਾ।
ਨਹੀਂ, ਇਹ ਇੱਥੇ ਕਿਉਂ ਆਇਆ ਅੱਜ?
ਅੱਛਾ, ਖੜਾ ਸੀ ਅੰਦਰ, ਮੈਂ ਵੀਰਾਂ ਕੋਲੇ ਆਈ ਸੀਗੀ, ਅੰਦਰ ਖੜਾ ਸੀ, ਵੀਰਾਂ ਕੋਲੇ ਆਉਂਦਾ ਮੈਂ ਉਹਨੇ ਇੱਥੇ ਅੱਜ ਮੇਰੀ ਦਰਖਾਸਤ ਪੜੋ।
ਹੁਣ ਤੁਸੀਂ ਕੀ ਮੰਗ
ਅਸੀਂ ਮੰਗ ਕਰਦੇ ਆ, ਜਿਵੇਂ ਇਹਨੇ ਕੀਤਾ ਨੂੰ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਵੀ ਸਾਡੇ ਘਰੋਂ ਠੱਗੀ ਮਾਰੀ ਆ, ਮੀਤੋਂ ਤੋਂ ਕਰਵਾਈ ਆ ਇਹਨੇ, ਆਪਣੀ ਸਹੇਲੀ ਤੋਂ, ਗੁੰਡੀਆਂ ਤੋਂ ਮਰਵਾਇਆ, ਗੁੰਡੀਆਂ ਤੋਂ। ਉਹ ਗੁੰਡੀਆਂ ਨੂੰ ਸਜ਼ਾ ਹੋਣੀ ਚਾਹੀਦੀ ਆ, ਇਹਨੂੰ ਨਾਲ ਪੇਸ਼ ਹੋਣਾ ਚਾਹੀਦਾ ਵਾ, ਇਹਦੇ ਇੱਥੇ ਤੌੜੀ ਲੱਗਣੀ ਚਾਹੀਦੀ ਆ।
ਠੀਕ ਹੈ ਜੀ।
ਇਹ ਇਹਨੂੰ ਇਹਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ।
ਠੀਕ ਹੈ ਜੀ।
ਬਸ ਧੰਨਵਾਦ ਤੁਹਾਡਾ। ਮੈਂ ਨਾਨਕਸਰ ਵਿੱਚ ਮੈਨੂੰ ਮਿਲੋ ਆ ਕੇ, ਨਾਨਕਸਰ ਵਿੱਚ ਮੇਰੀ ਵੀਡੀਓ ਬਣਾ ਕੇ ਲਿਆਓ। ਤੇ ਹਸਪਤਾਲ ਵਿੱਚ ਮੈਂ ਗੰਦ ਮੰਦ ਚੱਕਦੀ ਆ, ਕਲੇਨੀ ਹਸਪਤਾਲ ਵਿੱਚ, ਕਲੇਨੀ ਹਸਪਤਾਲ ਵਿੱਚ ਮੈਂ ਹੱਥ
ਠੀਕ ਹੈ ਮਾਤਾ।
ਕਲੇਨੀ ਹਸਪਤਾਲ ਵਿੱਚ ਮੈਂ ਕੰਮ ਕਰਦੀ ਆ ਤੇ ਮੈਂ ਕਰੋੜਾਂ ਦੀ ਧੀ ਆ। ਦੋ ਭੈਣਾਂ ਸਕੀਆਂ ਸੀਗੀਆਂ, ਦੂਜੀ ਭੈਣ ਤੋਂ ਸਾਈਨ ਕਰਵਾਏ ਨੇ। ਦੋ ਭੈਣਾਂ ਸਕੀਆਂ ਕੇ ਘਰ ਸੀਗੀਆਂ, ਚਾਰ ਭਾਈ ਸੀ। ਇਹਨੇ ਮੇਰਾ ਮੁੰਡਾ ਮਰਵਾਇਆ।
ਇਹ ਪਿੰਡ ਕੋਟਲੀ ਤੋਂ ਠੱਗੀ ਮਰਵਾ ਕੇ, ਪਿੰਡ ਕੋਟਲੀ ਨਾਨੀ ਦੇ ਭਾਣਜੇ ਸੀ, ਮਾਲਕਪੁਰ ਮੇਰੇ ਪੇਕੇ।
ਹਾਂ ਹਾਂ।
ਇਹਨੇ ਸਾਡੇ ਘਰੋਂ ਛੇ ਲੱਖ ਦੀ ਠੱਗੀ ਮਰਵਾ ਕੇ ਉਧਰ ਆਪਦੇ ਜਵਾਕ ਸਕੂਲ ਵਿੱਚ ਲਾ ਕੇ ਇਹਨੇ ਗੁੰਡੀਆਂ ਜਨਾਨੀ ਉਹਦੇ ਮੇਰੇ ਪੁੱਤ ਮਰਵਾਇਆ। ਇਹਦੀ ਫੋਟੋ ਬਣਾਵੋ, ਇਹ ਨੈੱਟ ਤੇ ਪਾਵੋ, ਇਹਨੂੰ ਪਤਾ ਲੱਗੇ। ਪੰਜਾਹ ਹਜ਼ਾਰ ਮੇਰੇ ਦੋ ਮੁੰਡਾ ਦੁਕਾਨ ਤੋਂ ਫੜ ਕੇ ਇਹਨੇ ਮਰਵਾਇਆ, ਗੁੰਡੀਆਂ ਜਨਾਨੀਆਂ ਫੜ ਕੇ ਲੈ ਗਈਆਂ, ਮੇਰੀਆਂ ਅੱਖਾਂ 'ਚ ਮਿਰਚਾਂ ਪਾਈਆਂ ਇਹਨਾਂ ਨੇ। ਮੈਨੂੰ ਪੰਦਰਾਂ ਦਸ ਸਾਲ ਹੋ ਗਏ ਨਾਨਕਸਰ ਵਿੱਚ ਮੈਂ ਸੇਵਾ ਕਰਦੀ ਹਾਂ, ਨਾਨਕਸਰ ਵਿੱਚ ਸੇਵਾ ਕਰਦੀ ਹਾਂ, ਮੇਰੀ ਕੋਈ ਪੜਤਾਲ ਨਹੀਂ ਹੋਈ ਹਲੇ। ਮੋਤੀ ਨਗਰ ਮੇਰੀ ਦਰਖਾਸਤ।
ਤੁਸੀਂ ਥਾਣੇ ਗਏ ਸੀ? ਉੱਥੇ ਥਾਣੇ ਜਾਣਾ ਸੀ।
ਵੀਰ ਮੇਰੇ ਮੈਂ ਮੇਰਾ ਫੈਸਲਾ ਹੋਣ ਲੱਗਿਆ ਵਾ, ਹੋਣ ਲੱਗਿਆ।
ਹਾਂ।
ਮੈਨੂੰ ਆ ਪੁੱਛ ਮੁੰਡੇ ਨੂੰ, ਮੈਂ ਖੈਰ ਸਾਲ ਹੋ ਗਏ ਮੈਨੂੰ ਇੱਥੇ। ਇਹਦੀ ਮੀਡੀਆ ਬਣਾ, ਅੰਦਰ ਬੈਠਾ ਵਾ, ਅੰਦਰ ਕੀ ਕਰਦਾ ਵਾ? ਜਿਵੇਂ ਨਹੀਂ ਜਿਵੇਂ ਮਤਲਬ ਮੇਰੇ ਮੇਰੇ ਗਵਾਂਢ ਆ, ਮੇਰੇ ਮੇਰੇ ਆ ਗਵਾਂਢ ਆ, ਮੇਰਾ ਘਰ ਆ, ਮੇਰਾ ਘਰ ਆ।
ਤੁਹਾਡਾ ਇਹ ਇਹ ਤੇਰਾ ਬਾਕਮ ਸੀਗਾ? ਹਾਂ। ਹੂੰ ਹੂੰ।
ਇਹ ਗਵਾਂਢਣ ਦੇ ਘਰੇ ਜਾਂਦਾ ਹੁੰਦਾ, ਛੇ ਪੰਜਾਹ ਹਜ਼ਾਰ ਦਾ ਲੈਣ ਦਾ ਮਾਰਿਆ ਵੀ ਇਹ ਕਿਸੇ ਦਿਨ ਜ਼ਮੀਨ ਵੇਚਣਗੇ, ਮੈਂ ਪੰਜਾਹ ਹਜ਼ਾਰ ਖਾਊਂ। ਫਿਰ ਇਹਨੇ ਇੱਥੋਂ ਰਜਿਸਟਰੀ ਕਰਾਈ, ਇੱਥੋਂ ਇਹਨੇ ਰਜਿਸਟਰੀ ਕਰਾਈ, ਰਜਿਸਟਰੀ ਕਰਾ ਕੇ ਮੇਰੀ ਭੈਣ ਦੇ ਘਰੇ ਰੱਖੀ।
ਤੁਹਾਡੀ ਵੀਡੀਓ ਬਣਾ ਲਈ ਆ।
ਫਿਰ ਇਹ ਫੜਿਆ ਵੀ ਆ ਮੈਂ। ਫਿਰ ਮੇਰੀ ਭੈਣ ਦੇ ਘਰੇ ਕਾਪੀ ਚੋਰੀ ਕਰਾ ਕੇ, ਭੈਣ ਦੇ ਘਰੇ ਕਾਪੀ ਚੋਰੀ ਕਰਾ ਕੇ, ਫਿਰ ਇਹਨੇ ਕਾਪੀ ਚੋਰੀ ਕਰਵਾ ਕੇ ਜਿੰਨਾ ਕਿ ਦੁਕਾਨ 'ਚ ਮੇਰਾ ਮੁੰਡਾ ਲੱਗਿਆ ਸੀਗਾ, ਉਹਨਾਂ ਦੁਕਾਨ ਵਾਲਿਆਂ ਨੂੰ ਦੇ ਕੇ ਕਾਪੀ ਕਾਪੀ ਉਹਨਾਂ ਨੂੰ ਦੁਕਾਨ ਵਾਲਿਆਂ ਨੂੰ ਚੋਰੀ ਕਰਾ ਕੇ ਨਸ਼ੇ ਪੱਤਿਆਂ ਵਾਲੀਆਂ ਨੂੰ, ਗੁੰਡੀਆਂ ਜਨਾਨੀਆਂ ਨੂੰ ਮੀਤੋਂ ਦੇ ਕੰਮ ਕਰਾਇਆ, ਉਹਨੂੰ ਬਾਹਰ ਕੱਢੋ।
ਕਿਹੜੇ ਏਰੀਏ 'ਚ ਰਹਿੰਦੇ ਹੋ ਤੁਸੀਂ?
ਅਸੀਂ ਵੀਰ ਸ਼ੇਰਪੁਰਾ ਚੌਂਕ, ਸ਼ੇ ਸ਼ੇਰਪੁਰਾ ਚੌਂਕ, ਸ਼ੇ ਅਸੀਂ ਸ਼ੇਰਪੁਰਾ ਚੌਂਕ ਜਿਹੜਾ ਵੱਡਾ ਸ਼ੇਰਪੁਰਾ ਵਾ ਆਪਣੇ, ਵੱਡਾ ਸ਼ੇਰਪੁਰਾ ਤੇ ਚੱਕੀ ਵਾਲੀ ਗਲੀ ਦੇ ਵਿੱਚ ਸਾਡਾ ਘਰ ਵਾ ਵੀਰ।
ਹਾਂ।
ਮੈਨੂੰ ਬਹੁਤ ਜ਼ਿਆਦਾ ਰੋਲਿਆ ਥਾ
ਤੁਸੀਂ ਥਾਣੇ ਗਏ ਸੀਗੇ? ਇੱਥੇ ਹੁਣ ਐ ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ, ਤੁਸੀਂ ਥਾਣੇ ਜਾਂਦੇ।
ਥਾਣੇ ਵੀਰ ਮੇਰਾ ਕੇਸ ਚੱਲਦਾ ਵਾ। ਵੀਰ ਮੇਰਾ ਕੇਸ ਚੱਲਦਾ ਦੀ ਮੂੜੀਆਂ ਬਣਾਓ ਮੇਰਾ। ਹੁਣ ਮੈਂ ਜਾਣਾ ਸੀ, ਮੇਰਾ ਕੰਮ ਮੁੱਕ ਚੱਲਿਆ, ਮੇਰਾ ਕੰਮ ਮੁੱਕ ਚੱਲਿਆ, ਹੁਣ ਮੈਂ ਜਾਣਾ ਸੀ। ਮੁੰਡੇ ਕੋਲ ਆਈ ਸੀਗੀ, ਮੈਡਮ ਨੇ ਕਿਹਾ ਵਾ। ਮੇਰਾ ਕੇਸ ਚੱਲਦਾ ਸੀ। ਮੈਂ ਨਾਨਕਸਰ ਵਿੱਚ ਸੇਵਾ ਕਰਦੀ ਆ, ਪ੍ਰਸ਼ਾਦਾ ਚੱਕਦੀ ਆ, ਖੂਨ ਬਾਲਟੀ ਚੱਕਦੀ ਆ, ਗੰਦ ਮੰਦ ਉੱਥੇ ਆਵੋ, ਉੱਥੇ ਆ ਕੇ ਮੇਰੀ ਤਰੱਕੀ ਹੋਊਗੀ। ਇਹਨੇ ਮੈਨੂੰ ਠੱਗੀ ਮਾਰੀ। ਇਹਦੇ ਪੇਕੇ ਮੇਰੀ ਨਾਨੀ ਦੇ ਭਾਣਜੇ ਸੀਗੇ ਇਹ ਪਿੰਡ ਕੋਟਲੀ, ਉਹਦੀ ਭੈਣ ਸੀਗੀ, ਉਹਦੀ ਉਹਨਾਂ ਦੀ ਭੈਣ ਤੋਂ ਔਰ ਗੁੰਡਿਆਂ ਤੋਂ, ਬਦਮਾਸ਼ਾਂ ਤੋਂ ਇਹਨੇ ਠੱਗੀ ਮਰਵਾਈ।
ਤਾਂ ਹੁਣ ਇੱਟ ਨਾ ਮਾਰੀ, ਆਹ ਨਾ ਚੱਕ ਆ, ਮੈਨੂੰ ਫੜਾ ਦੇ, ਲੈ ਮੈਨੂੰ ਫੜਾ ਦੇ, ਕੋਈ ਨੀ ਆਪਾਂ ਵੀਡੀਓ ਬਣਾਉਂਦੇ ਹਾਂ,
ਮੇਰਾ ਦੀ ਮੀਡੀਆ ਬਣਾ। ਇਹਦਾ ਇੱਕ ਦਿਨ ਅੱਗੇ ਵੀ ਟੱਕਰ, ਇੱਕ ਦਿਨ ਟੱਕਰ ਅੱਗੇ ਵੀ ਆਇਆ, ਇਹਨੇ ਪੰਜਾਹ ਹਜ਼ਾਰ ਰੁਪਈਆ ਲਿਆ, ਅਸੀਂ ਚੋਰੀ ਮਰਵਾ ਕੇ ਪੁੱਤ ਨੂੰ ਫੜਿਆ, ਫਿਰ ਮੇਰੇ ਅੱਖਾਂ 'ਚ ਮਿਰਚਾਂ ਪਵਾਈਆਂ, ਇਹ ਗੁੰਡਿਆਂ ਨੇ ਮੈਨੂੰ ਮਰਵਾਇਆ।
ਮੈਂ ਤਾਂ ਬਈ ਡਾਕ ਲਿਜਾਨਾ।
ਇੱਕ ਇੱਕ ਮਿੰਟ, ਕੀ ਨਾਮ ਹੈ?
ਹਾਂਜੀ ਸਰ, ਕੀ ਨਾਮ ਹੈ ਪਹਿਲਾਂ?
ਮੈਂ ਤਾਂ ਡਾਕ ਚੰਦ ਆ ਜੀ।
ਸਰ, ਪਹਿਲਾਂ ਕੀ ਨਾਮ ਹੈ ਤੁਹਾਡਾ?
ਚੰਦ ਚੰਦ।
ਸਰ, ਕੀ ਮਾਮਲਾ, ਮਾਤਾ ਤੁਹਾਡੇ ਮਗਰ ਪਈ ਕੀ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੋਂ ਡਾਕ ਲਿਜਾਨਾ ਦਫ਼ਤਰ ਨੂੰ, ਜਾ ਕੇ ਮੁਨਸ਼ੀ ਨੂੰ ਦੇ ਦਿੰਦਾ। ਮੈਨੂੰ ਤਾਂ ਇਹ ਨਹੀਂ ਪਤਾ ਜੀ ਡਾਕ ਕਿਹੜੀ ਆ, ਕਿਹੜੀ ਦਰਖਾਸਤ ਆ।
ਨਹੀਂ, ਤੁਹਾਡੀ ਪੋਸਟਿੰਗ ਕਿੱਥੇ ਹੈ?
ਮੈਂ ਤਾਂ ਹੁਣ ਫੋਕਲ ਪੁਆਇੰਟ ਆ ਜੀ। ਹਾਂਜੀ ਹਾਂਜੀ।
ਫੋਕਲ ਪੁਆਇੰਟ।
ਇਹ ਮਾਤਾ ਕਹਿ ਰਹੀ ਆ ਵੀ ਤੁਸੀਂ ਇਹਨਾਂ ਦੇ ਕੋਈ ਪੈਸੇ ਪੂਏ ਠੱਗੀ ਠੱਗੀ
ਠੱਗੀ ਠੁੱਗੀ ਮਾਰੀ ਆ?
ਨਾ ਜੀ ਨਾ, ਮੈਨੂੰ ਤਾਂ ਠੱਗੀ ਦਾ ਨਹੀਂ ਪਤਾ, ਪੈਸਿਆਂ ਦਾ ਨਹੀਂ ਪਤਾ।
ਮਾਰੀ ਆ।
ਮੈਂ ਤਾਂ ਪੁੱਛ ਲਓ ਜੇ ਕਿਤੇ ਆਲੇ ਦੁਆਲੇ ਬਾਜ਼ਾਰ ਚੋਂ ਜਾਂ ਕਿਸੇ ਜਿਵੇਂ ਮੁਹੱਲੇ 'ਚੋਂ ਪੁੱਛ ਲਓ।
ਤੁਸੀਂ ਮਿਲੇ ਹੋ ਪਹਿਲਾਂ ਇਹਨਾਂ ਨੂੰ?
ਨਾ ਜੀ ਨਾ, ਨਾ ਮੁਹੱਲੇ 'ਚ ਜਵਾਬ ਵੀ ਇਹਨਾਂ ਨੂੰ ਜਾਂ ਮੈਂ ਜਾਣ ਪਛਾਣ ਜਾਂ ਮੈਂ ਪੈਸਿਆਂ ਬਾਰੇ ਨੌਲੇਜ ਹੋਵੇ ਤਾਂ ਦੱਸੇ।
ਇਹ ਕਹਿੰਦੇ ਮੋਤੀ ਨਗਰ ਕੋਈ ਮਾਮਲਾ ਸੀ, ਉਹਦੇ ਬਾਰੇ ਕੋਈ ਪਤਾ?
ਨਹੀਂ ਜੀ ਨਹੀਂ, ਨਾ ਮੈਨੂੰ ਮੋਤੀ ਨਗਰ ਤੇ ਨਾ ਗਈ ਆ ਨਾ ਆਈ ਆ ਮੈਂ ਕਦੇ। ਮੈਂ ਤਾਂ ਡਾਕ ਦਾ ਕੰਮ ਕਰਦਾ ਆ ਫੋਕਲ, ਮੈਂ ਇੱਥੋਂ ਡਾਕ ਲੈ ਕੇ ਜਾਂਦਾ ਬਸ ਥਾਣੇ ਦੇ ਦੇਣਾ ਮੁਨਸ਼ੀ ਨੂੰ ਬਸ ਬਸ ਹਾਂਜੀ, ਮੇਰਾ ਹੋਰ ਕੋਈ ਕੰਮ ਨਹੀਂ ਗਾ ਜੀ।
ਜੀ। ਬਸ ਸਿਰਫ ਤੁਹਾਡਾ ਇਹੀ ਕੰਮ ਹੈ? ਤੇ ਇਹ ਕਹਿ ਰਹੇ ਪੈਸਿਆਂ ਦਾ ਕੋਈ ਮਾਮਲਾ ਵਾ ਜਿਹੜਾ ਕਿ ਕੋਈ ਇੱਦਾਂ ਦਾ।
ਨਹੀਂ ਜੀ ਨਹੀਂ, ਆਪਾਂ ਨੂੰ ਪੈਸਿਆਂ ਦਾ ਕੋਈ ਮਾਮਲਾ ਨਹੀਂ ਪਤਾ, ਨਾ ਪਤਾ ਜੀ ਆਪਾਂ ਨੂੰ ਪੈਸਿਆਂ ਬਾਰੇ ਪਤਾ ਹੀ ਨਹੀਂ ਗਾ ਜੀ।
ਠੀਕ ਹੈ।
ਤੇ ਫਿਰ ਉਹ ਜਿਹੜੇ ਆਰੋਪ ਲਾ ਰਹੇ ਨੇ?
ਤੇ ਉਹ ਝੂਠੇ ਆ?
ਨਾ ਜੀ ਨਾ, ਮੈਨੂੰ ਤਾਂ ਪਤਾ ਹੀ ਨਹੀਂ, ਇਹਦੀ ਦਰਖਾਸਤ ਦਾ ਹੀ ਨਹੀਂ ਪਤਾ ਪਹਿਲੀ ਗੱਲ। ਮੈਂ ਤਾਂ ਲਿਜਾਨਾ ਡਾਕ ਆ ਥਾਣੇ ਲਿਜਾ ਦੇਣਾ ਮੁਨਸ਼ੀ ਨੂੰ ਬਸ।
ਫਿਰ ਜਿਵੇਂ ਉਹ ਆਏ, ਫਿਰ ਤੁਸੀਂ ਭੱਜੇ ਕਿਉਂ?
ਭੱਜੇ ਕਿਉਂ ਆ?
ਮੈਂ ਤਾਂ ਡਰ ਗਿਆ, ਮੈਨੂੰ ਤਾਂ ਪਤਾ ਨਹੀਂ ਸਮਝ ਨਹੀਂ, ਮੈਂ ਤਾਂ ਆਪ ਡਰ ਗਿਆ। ਮੈਂ ਤਾਂ ਆਪ ਥਾਣੇਦਾਰ ਸਾਹਿਬ ਨਾਲ ਆਇਆ, ਮੈਨੂੰ ਤਾਂ ਆਪ ਨਹੀਂ ਸਮਝ ਆਈ ਵੀ ਕੀ ਬਣ ਗਿਆ ਇਹ। ਹਾਂਜੀ, ਵੀ ਨੱਠੇ ਕਿਉਂ ਕੀ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।